ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਬਾ ਜੀ ਕੋ ਮੋਰਚੇ 'ਚ ਦਰਸ਼ਨ ਕਰਨ ਆਏ ਆ ਜੀ, ਨਾਲੇ ਹਾਜ਼ਰੀ ਭਰੀ ਆ ਮੋਰਚੇ ਦੇ ਵਿੱਚ। ਸੋ ਆਪ ਜੀ ਨੂੰ ਪਤਾ ਹੀ ਆ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਨੂੰ ਕਿ ਬਾਬਾ ਜੀ ਜਿਸ ਤਰ੍ਹਾਂ ਦਲ ਪੰਥ ਅਰਬਾਂ ਖਰਬਾਂ ਦਲ, ਕੇਵਲ ਬਾਬਾ ਜੀ ਨੇ, ਇਹਨਾਂ ਦੇ ਪਿਤਾ ਜੀ ਬਾਬਾ ਚੜ੍ਹਤ ਸਿੰਘ ਜੀ, ਜਥੇਦਾਰ ਚੜ੍ਹਤ ਸਿੰਘ ਜੀ, ਅਰਬਾਂ ਖਰਬਾਂ ਦਲ, ਉਹਨਾਂ ਦੀਆਂ ਬਹੁਤ ਵੱਡੀਆਂ ਕੁਰਬਾਨੀਆਂ ਨੇ। ਆਪ ਜੀ ਨੂੰ ਪਤਾ ਹੀ ਹੈ ਦੇਸ਼ਾਂ ਵਿਦੇਸ਼ਾਂ ਦੀ ਸੰਗਤਾਂ ਨੂੰ ਕਿ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦੀ ਸੰਗਤ ਕੀਤੀ ਆ ਤੇ ਜਿਹੜਾ ਹੈ ਬੇਅੰਤ ਜਿਹੜੇ ਕਸ਼ਟ ਵੀ ਝੱਲੇ। ਸੋ ਬਾਬਾ ਜੀ ਪਾਸ ਆਪਾਂ ਆਏ ਆ। ਲੰਬੇ ਸਮੇਂ ਤੋਂ ਬਾਬਾ ਜੀ ਕਿਸਾਨੀ ਮੋਰਚਾ ਦਿੱਲੀ, ਉਸ ਤੋਂ ਬਾਅਦ ਫਿਰ YPS ਚੌਂਕ, ਇੱਥੇ ਹੁਣ ਬੈਠੇ ਹਨ, ਆਪ ਜੀ ਨੂੰ ਪਤਾ ਡਟੇ ਹਨ। ਸੋ ਇੱਕ ਜੋ ਬਾਬਾ ਜੀ ਨੇ ਪਹਿਲਾਂ ਵੀ ਉਪਰਾਲਾ ਕੀਤਾ ਸੀਗਾ, ਜਿਸ ਤਰ੍ਹਾਂ ਕਿ ਚੰਡੀਗੜ੍ਹ ਵਿੱਚ ਵੀ ਕਈ ਗੁਰਦੁਆਰਾ ਸਾਹਿਬ 'ਚ ਗਏ ਸੀਗੇ, ਜਿੱਥੇ ਪ੍ਰਬੰਧ ਢਿੱਲਾ ਸੀ, ਕੋਈ ਸੇਵਾਦਾਰ ਨਹੀਂ ਸੀ ਜਾਂ ਕੋਈ ਕਮੇਟੀਆਂ ਵੱਲੋਂ ਗ੍ਰੰਥੀ ਸਿੰਘਾਂ ਨਾਲ, ਪ੍ਰਚਾਰਕਾਂ ਨਾਲ ਧੱਕਾ ਕੀਤਾ ਜਾਂਦਾ ਸੀ। ਦੋਵੇਂ ਪੱਖ ਹੀ, ਕਈ ਗ੍ਰੰਥੀ ਸਿੰਘਾਂ ਦੇ ਵੀ ਕਸੂਰ ਹੁੰਦੇ ਨੇ, ਪ੍ਰਚਾਰਕਾਂ ਦੇ ਵੀ ਹੁੰਦੇ ਨੇ, ਰਾਗੀ ਸਿੰਘਾਂ ਦੇ, ਸੇਵਾਦਾਰਾਂ ਦੇ ਤੇ ਕਈਆਂ ਤੇ ਪ੍ਰਬੰਧਕਾਂ ਦੇ ਵੀ ਜਿਹੜੇ ਕਸੂਰ ਹੁੰਦੇ ਨੇ। ਸੋ ਬਾਬਾ ਜੀ ਨੇ ਇਹ ਉਪਰਾਲਾ ਪਹਿਲਾਂ ਵੀ ਕੀਤਾ ਸੀ, ਉਹਦੇ ਬਾਰੇ ਆਪਾਂ 2-3 ਮਿੰਟ ਵਿਚਾਰ ਜਿਹੜੀ ਇਹ ਕਰਨੀ ਆ। ਇਸ ਵਾਸਤੇ ਜਿਹੜਾ ਹੈ ਵੀਡੀਓ ਇਹ ਬਣਾਉਂਦੇ ਪਏ ਆ ਜੀ, ਵੀ ਪਹਿਲਾਂ ਵੀ ਬਾਬਾ ਜੀ ਨੇ ਕਈ ਥਾਵਾਂ ਤੇ ਜਾ ਕਰਕੇ ਜਿਹੜਾ ਹੈ ਉਹ ਕਮੇਟੀਆਂ ਨੂੰ ਚੇਂਜ ਕੀਤਾ, ਪ੍ਰਬੰਧ ਨੂੰ ਜਿਹੜਾ ਸਹੀ ਕੀਤਾ, ਠੀਕ ਕੀਤਾ ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਕਰਕੇ। ਤੇ ਅੱਜ ਬਾਬਾ ਜੀ ਪਾਸ ਇੱਥੇ ਆਏ ਹਾਂ। ਸੋ ਇਹ ਬੇਨਤੀ ਕਰਦੇ ਹਾਂ, ਦਾਸ ਆਪ ਜੀ ਨੂੰ ਪਤਾ ਗੁਰਪ੍ਰੀਤ ਸਿੰਘ ਪ੍ਰਚਾਰਕ ਕਥਾਵਾਚਕ ਫਤਿਹਗੜ੍ਹ ਸਾਹਿਬ। ਸੋ ਦਾਸ ਨੇ ਵੀ ਜਦੋਂ ਦੀ ਮਹਾਰਾਜ ਨੇ ਕਿਰਪਾ ਕੀਤੀ ਹੈ, ਇਹ 8-10 ਸਾਲ ਤੋਂ ਲੈ ਕਰਕੇ ਬਚਪਨ ਤੋਂ ਲੱਗੇ ਹਾਂ, ਇਹ ਗੁਰਸਿੱਖੀ ਦਾ ਪ੍ਰਚਾਰ ਪ੍ਰਸਾਰ ਪਿੰਡਾਂ ਸ਼ਹਿਰਾਂ ਵਿੱਚ ਜਿਹੜਾ ਹੈ ਇਸ ਤਰ੍ਹਾਂ ਕੈਂਪ ਗੁਰਬਾਣੀ ਦੇ, ਅੰਮ੍ਰਿਤ ਸੰਚਾਰ ਦੇ, ਬੱਚਿਆਂ ਨੂੰ ਗੁਰਬਾਣੀ ਦੀ ਸੰਥਿਆ ਦੇ, ਇਹ ਸੇਵਾ ਮਹਾਰਾਜ ਲੈ ਰਹੇ ਹਨ। ਸੋ ਬਾਬਾ ਜੀ ਨਾਲ ਰਲ ਮਿਲ ਕਰਕੇ ਅਸੀਂ ਦਲ ਪੰਥ ਵਿੱਚ ਬਾਬਾ ਜੀ ਦੇ ਨਾਲ ਜਿਸ ਤਰ੍ਹਾਂ ਰਲ ਮਿਲ ਕਰਕੇ ਅਸੀਂ ਸੇਵਾਵਾਂ ਕਰਦੇ ਹਾਂ। ਸੋ ਬਾਬਾ ਜੀ ਹੁਣ ਆਪ ਜੀ ਨੂੰ ਜਿਹੜਾ ਹੈ ਵਿਚਾਰ ਸਾਂਝੀ ਕਰਨਗੇ ਕਿ ਕਿਸ ਤਰ੍ਹਾਂ ਅਸੀਂ ਜਿਹੜਾ ਹੈ ਕਮੀਆਂ ਜਿਹੜੀਆਂ ਪੇਸ਼ੀਆਂ ਆ ਰਹੀਆਂ ਹੈ ਸੇਵਾਦਾਰਾਂ ਨਾ ਹੋਣ ਕਰਕੇ ਜਾਂ ਪ੍ਰਬੰਧ ਵਿੱਚ ਜਾਂ ਜਿਹੜੀਆਂ ਕਮੇਟੀਆਂ ਅੰਮ੍ਰਿਤਧਾਰੀ ਨਹੀਂ, ਉਹਨਾਂ ਬਾਰੇ ਬਾਬਾ ਜੀ ਆਪ ਜੀ ਨਾਲ ਵਿਚਾਰ ਸਾਂਝੇ ਕਰਨਗੇ। ਵਿਚਾਰ ਸਰਵਣ ਕਰੋ ਜੀ। ਬਾਬਾ ਰਾਜਾ ਰਾਜ ਸਿੰਘ ਜੀ ਅਰਬਾਂ ਖਰਬਾਂ ਦਾ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਜ ਕੌਮੀ ਇਨਸਾਫ ਮੋਰਚੇ ਦੇ ਵਿੱਚ ਭਾਈ ਗੁਰਪ੍ਰੀਤ ਸਿੰਘ ਜੀ ਕਥਾਵਾਚਕ, ਬਹੁਤ ਹੀ ਸੁਲਝੇ ਹੋਏ ਨੌਜਵਾਨ ਨੇ ਤੇ ਫਤਿਹਗੜ੍ਹ ਸਾਹਿਬ ਤੋਂ ਇਹ ਬਿਲੋਂਗ ਕਰਦੇ ਆ। ਮੋਰਚੇ ਦੇ ਵਿੱਚ ਆਏ, ਅਸੀਂ ਜੀਓ ਆਇਆਂ ਕਹਿੰਦੇ ਆ, ਧੰਨਵਾਦ ਕਰਦੇ ਹਾਂ।
ਦੇਖੋ, ਮੈਂ ਸਾਰੇ ਗ੍ਰੰਥੀ ਸਿੰਘਾਂ ਨੂੰ ਵੀ ਅਪੀਲ ਕਰਦਾ ਹੁੰਦਾ, ਜਿਹੜੇ ਗੁਰੂ ਘਰ ਦੇ ਪ੍ਰਬੰਧਕ ਨੇ ਉਹਨਾਂ ਨੂੰ ਵੀ ਗੁਰੂ ਘਰ ਦਾ ਪ੍ਰਬੰਧ ਵਧੀਆ ਬਣਾਓ, ਨਿਰਾ ਪੈਸਿਆਂ 'ਤੇ ਨਾ ਨਾ ਰਹੋ। ਚੰਗੇ ਗ੍ਰੰਥੀ ਸਿੰਘ ਹੋਣ, ਕਥਾਵਾਚਕ ਗੁਰੂ ਘਰ ਦੇ ਵਿੱਚ ਹੋਣ, ਬੱਚਿਆਂ ਨੂੰ ਸੰਥਿਆ ਦਿੱਤੀ ਜਾਵੇ। ਜਿਹੜਾ ਗ੍ਰੰਥੀ ਗੁਰੂ ਘਰ ਦੇ ਵਿੱਚ ਰਹਿ ਕੇ ਸਿਰਫ ਆਪਦੇ ਟੱਬਰ ਪਾਲਣ ਤੱਕ ਮਤਲਬ ਰੱਖਦਾ, ਕੋਈ ਪਿੰਡ ਦਾ ਕੋਈ ਬੱਚਾ ਨਹੀਂ ਤਿਆਰ ਕਰਦਾ, ਕੋਈ ਅੰਮ੍ਰਿਤ ਨਹੀਂ ਛਕਾਉਂਦਾ ਕਿਸੇ ਸਿੰਘ ਨੂੰ, ਕਿਸੇ ਬੱਚੇ ਨੂੰ ਸੰਥਿਆ ਨਹੀਂ ਦਿੰਦਾ, ਉਹਨਾਂ ਨੂੰ ਵੀ ਅਪੀਲ ਆ ਵੀ ਇਹ ਜ਼ਰੂਰ ਉਪਰਾਲੇ ਕਰੋ, ਕਿਉਂਕਿ ਗ੍ਰੰਥੀਆਂ ਦਾ ਹੀ ਕੰਮ ਹੈ, ਗ੍ਰੰਥੀ ਸਿੰਘਾਂ ਦਾ ਕੰਮ। ਗੁਰੂ ਘਰ ਦੇ ਵਿੱਚ ਜਿੱਥੇ ਸੇਵਾ ਡਿਊਟੀ ਕਰਨੀ ਹੈ, ਬੱਚੇ ਪਾਲਣੇ ਨੇ, ਉੱਥੇ ਨਵੇਂ ਜਿਹੜੇ ਬੱਚੇ ਆ, ਪਨੀਰੀ ਆ, ਉਹਨਾਂ ਨੂੰ ਬੁਲਾ ਕੇ ਘੰਟਾ ਘੰਟਾ, 2-2 ਘੰਟੇ ਜਾਂ ਜਿੰਨਾ ਵੀ ਤੁਹਾਡਾ ਸਮਾਂ ਲੱਗਦਾ, ਸੰਥਿਆ ਬੱਚਿਆਂ ਨੂੰ ਜ਼ਰੂਰ ਕਰਵਾਓ, ਗੱਤਕੇ ਦੀਆਂ ਕਲਾਸਾਂ ਲਾਓ, ਤਾਂ ਕਿ ਬੱਚਿਆਂ ਨੇ ਤਾਂ ਗੁਰੂ ਘਰ ਦੇ ਵਿੱਚ ਜਾ ਕੇ ਜਿਹੜੀ ਹੈਗੀ ਆ ਉਹ ਪ੍ਰੇਰਨਾ ਲੈਣੀ ਹੈ ਨਾ। ਇਹ ਆਪਦਾ ਮੁੱਢਲਾ ਫਰਜ਼ ਸਮਝਦੇ ਹੋਏ ਇਹ ਜ਼ਰੂਰ ਸੇਵਾਵਾਂ ਗ੍ਰੰਥੀ ਸਿੰਘ ਕਰਨ। ਜਿਹੜੇ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਉਹਨਾਂ ਨੂੰ ਬੇਨਤੀ ਹੈ ਵੀ ਪਹਿਰੇਦਾਰ ਜ਼ਰੂਰ ਹੋਵੋ ਗੁਰੂ ਘਰਾਂ ਦੇ ਵਿੱਚ। ਬਹੁਤ ਸਾਰੇ ਥਾਵੇਂ ਬੇਅਦਬੀਆਂ ਹੋਈਆਂ ਨੇ, ਉੱਥੇ ਅਣਗਹਿਲੀ ਵਰਤ ਜਾਂਦੇ ਨੇ ਗ੍ਰੰਥੀ ਸਿੰਘ। ਨਹੀਂ ਤਾਂ ਚਲੋ ਆਪਦਾ ਡਿਊਟੀ ਕਰਨੀ ਆ, ਸਾਰੀ ਦਿਹਾੜੀ ਉਹ ਗੁਰੂ ਘਰ ਦੇ ਵਿੱਚ ਨਹੀਂ ਬੈਠ ਸਕਦਾ, ਡਿਊਟੀ ਨਹੀਂ ਦੇ ਸਕਦਾ, ਹੋਰ ਵੀ ਉਹਨੇ ਪ੍ਰੋਗਰਾਮ ਕਰਨੇ ਹੁੰਦੇ ਨੇ। ਗ੍ਰੰਥੀ ਤੋਂ ਇਲਾਵਾ ਜਿਹੜਾ ਪਹਿਰੇਦਾਰ ਆ ਉਹ ਲਹਿਦਾ ਹੋਣਾ ਚਾਹੀਦਾ, ਉਹਦੀ ਤਨਖਾਹ ਦਿਓ, ਉਹਨੂੰ ਪੈਸੇ ਦਿਓ, ਜਿਹੜਾ ਉੱਥੇ ਡਿਊਟੀ ਦੇਵੇ, ਪਹਿਰਾ ਲਾਵੇ। ਜਦੋਂ ਅਸੀਂ ਜਾਗਦੇ ਰਹਾਂਗੇ ਫਿਰ ਅਸੀਂ ਬਚ ਸਕਦੇ ਹਾਂ, ਜੇ ਅਸੀਂ ਸੌਂਗੇ ਫਿਰ ਲੁੱਟੇ ਜਾਂਦੇ ਹਾਂ। ਫਿਰ ਜਦੋਂ ਜਿਹੜੀ ਦੁਸ਼ਟ ਆਤਮਾ ਉਹਦਾ ਪਤਾ ਨਹੀਂ ਕਦੋਂ ਕਿੱਧਰੋਂ ਆ ਜਾਏ, ਉਹ ਮੌਕਾ ਲੱਭਦੇ ਰਹਿੰਦੇ ਨੇ। ਇਸ ਕਰਕੇ ਸਾਰੇ ਪ੍ਰਬੰਧਕਾਂ ਨੂੰ, ਗੁਰੂ ਘਰਦਿਆਂ ਨੂੰ, ਗ੍ਰੰਥੀ ਸਿੰਘਾਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਗੁਰੂ ਸਾਹਿਬ ਦਾ ਪ੍ਰਚਾਰ, ਕਥਾ, ਬੱਚਿਆਂ ਨੂੰ ਸਿਖਲਾਈ, ਗੱਤਕੇ ਦੀ ਸਿਖਲਾਈ ਦਿਓ ਅਤੇ ਗੁਰੂ ਘਰ ਦੇ ਪ੍ਰਬੰਧ ਵਧੀਆ ਕਰੋ। ਅਤੇ ਭਾਈ ਗੁਰਪ੍ਰੀਤ ਸਿੰਘ ਜੀ ਹੋਣੀ, ਇਹਨਾਂ ਦੀ ਵੀ ਡਿਊਟੀ ਲੱਗੀ ਹੋਈ ਆ, ਪੂਰਾ ਸਹਿਯੋਗ ਕਰਦੇ ਆ। ਜਿੱਥੇ ਪਹੁੰਚ ਕੇ ਇਹਨਾਂ ਨੇ ਕਈ ਗੁਰੂ ਘਰਾਂ ਦਾ ਪ੍ਰਬੰਧ ਵਧੀਆ ਉੱਥੇ ਦੇਖਭਾਲ ਕੀਤੀ ਆ, ਕਰ ਵੀ ਰਹੇ ਨੇ। ਅਤੇ ਜਿੱਥੇ ਜਿੱਥੇ ਵੀ ਇਹ ਜਾਂਦੇ ਨੇ, ਮੈਂ ਸੰਗਤਾਂ ਨੂੰ ਬੇਨਤੀ ਕਰੂੰਗਾ ਇਹਨਾਂ ਦਾ ਪੂਰਨ ਤੌਰ 'ਤੇ ਸਹਿਯੋਗ ਦਿਓ। ਚੜ੍ਹਦੀ ਕਲਾ ਸਿੰਘ ਨੇ, ਕਥਾਵਾਚਕ ਨੇ, ਅਤੇ ਇਹਨਾਂ ਦਾ ਪੂਰਨ ਤੌਰ 'ਤੇ ਸਹਿਯੋਗ ਦੇ ਕੇ ਗੁਰੂ ਪੰਥ ਖਾਲਸੇ ਦੇ ਖੁਸ਼ੀ ਪ੍ਰਾਪਤ ਕਰੋ। ਅਸੀਂ ਗੁਰੂ ਸਾਹਿਬ ਦਾ ਜਿਹੜਾ ਸਤਿਕਾਰ ਬਹਾਲ ਰੱਖ ਸਕੀਏ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।